ਤਣੀ ਆ ਸੁਣ ਲੋ ਗੱਲ ਬੋਲੋ ਜੀ ਬੋਲੋ ਬੈਠ ਜਿਓ ਜੇ ਬੈਠ ਜਿਓ ਮੈਨੂੰ ਬਸ ਦੇ ਦੇ ਜਦੋਂ ਮੈਂ ਬੋਲਾਂ ਬੋਲ ਬਾਈ ਬੋਲੋ ਜੀ ਏਡੀਸੀ ਸਾਹਿਬ ਖੜੇ ਨੇ ਈਸੀਪੀ ਸਾਹਿਬ ਤੇ ਭਾਈ ਜੀ ਖੜੇ ਨੇ ਨਾਲ ਸਾਡੇ ਪ੍ਰਸ਼ਾਸਨ ਵਾਲੋ ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਹੈ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ ਨਹੀਂ ਛੱਡ ਤੇ ਬਾਈ ਲੱਖਾਂ ਕੱਥਾ ਗੱਲਾਂ ਕਹਿ ਰਿਹਾ ਉਹ ਐਡੀਪੀਸੀ ਸਾਹਿਬ ਵੀ ਦੁਹਰਾ ਦੇਣਗੇ ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਉਸ ਦੀ ਬਾਤ ਉਹ ਬੰਦੇ ਛੱਡ ਦਿੱਤੇ ਗਏ ਨੇ ਬਾਪੂ ਜੀ ਉਰੀ ਆ ਚੁੱਕੇ ਨੇ ਇੱਥੇ ਸਰਦਾਰਤਰ ਸਿੰਘ ਜੀ ਉਰੀ ਆ ਚੁੱਕੇ ਨੇ ਲੱਖਾਂ ਛੱਡ ਦਿੱਤਾ ਗਿਆ ਜੀ ਲੱਖਾਂ ਜੀ ਛੱਡ ਦਿੱਤੇ ਗਏ ਜੀ ਪੂਰ ਹੋਏ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਗੇ ਉਹਦੀ ਸਾਰੀ ਗੱਲ ਸੁਣ ਲੈ ਗੱਲ ਸੁਣ ਲੋ ਯਾਰ ਆਪਾਂ ਸ਼ਾਇਦ ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ ਮੰਨ ਲੋ ਗੱਲ ਇਹਨਾਂ ਨਹੀਂ ਆਪਾਂ ਮੇਰੀ ਗੱਲ ਸੁਣੋ ਮੈਂ ਐਵੇਂ ਨਹੀਂ ਕੁਝ ਕਹਿ ਰਿਹਾ ਕ ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ ਤਿੰਨ ਸੈਂਟਰਾਂ ਦੀ ਜਿਹਦੇ ਕਰਕੇ ਆਪਾਂ ਹੋਂਮਾ ਹਮਾ ਕੇ ਆਏ ਆਂ ਜਿਹਦੇ ਨਾਲ ਕੈਂਸਰ ਫੈਲ ਲਿਆ ਉਹਨਾਂ ਲਈ ਕੁਝ ਸਬਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਕਨਸਟੀਟਿਊਸ਼ਨ ਬਾਡੀਜ਼ ਕਹਿ ਚੁੱਕੀਆਂ ਨੇ ਉਹਦੇ ਵਿੱਚ ਦੋ ਦੋ ادارے ਜਿਹਦੇ ਬਾਰੇ ਡੀਸੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਾਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰ ਲੀਆਂ ਨੇ ਕੁਝ ਗੱਲਾਂ ਕਲੈਰਿਟੀ ਨਹੀਂ ਗਈ ਜਿਵੇਂ ਕਿ ਸਾਨੂੰ ਕਲੈਰਿਟੀ ਹੈ ਉਹਨਾਂ ਦੇ ਕੋਈ ਸਟੇ ਨਹੀਂਗਾ ਉਹ ਟੋਟਲ ਇਲੈਗਲ ਵੇ ਨਾਲ ਚੱਲ ਰਹੇ ਗਲਤ ਚੱਲ ਰਹੇ ਨੇ 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ ਉਹਨਾਂ ਨੂੰ ਬੰਦ ਕੀਤਾ ਜਾਊਗਾ ਪਹਿਲੀ ਗੱਲ ਇੱਕ ਤੀਜਾ ਸੈਂਟਰ ਹੈ ਆਸੁਰਿਆ ਕਾਲ ਇੱਕ ਤੀਜਾ ਸੈਂਟਰ ਹੈ 72 ਕੇ ਵਾਲਾ ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲਿਗੈਲਿਟੀ ਹੋਊਗੀ ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ ਇਹਨਾਂ ਦੀ ਇੱਕ ਬੇਨਤੀ ਤੇ ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ ਕਾ ਕਰ ਲੈਣਗੇ ਚੋਰ ਬੋਲੀ ਦਿੰਦਾ ਯਾਰ ਚੋਰ ਬੋਲੀ ਜਾਂਦੇ ਬਾਈ ਜੀ ਤੁਸੀਂ ਗੱਲ ਕਰੋ ਬਾਈ ਜੀ ਬਾਈ ਜੀ ਤੁਸੀਂ ਗੱਲ پوری ਕਰੋ ਤੇ ਜਿਹੜਾ ਬਾਹਰ ਕੇ ਆਲਾ ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹਰ ਰੋਜ਼ ੁੱਡੇ ਦਰਿਆ ਨੂੰ ੁੱਟਾ ਨਾਲਾ ਬਣਾਉਂਦਾ ਸਭ ਨੀਯਾਰੇ ਇਹ ਬੰਦ ਹੋ ਜੂਗਾ ਔਰ ਸੱਤ ਦਿਨਾਂ ਬਾਅਦ ਇਨ੍ਹਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ ਇਹ ਮੀਡੀਆ 'ਚ ਵੀ ਪਬਲਿਕ ਨੋਟਿਸ 'ਚ ਵੀ ਸਾਨੂੰ ਵੀ ਸਾਰੇ ਪੰਜਾਬ ਨੂੰ ਦੱਸਿਆ ਜਾਊਗਾ ਔਰ ਜਿਹਦੇ ਕਲੈਰਿਟੀ ਹੈ ਸਾਨੂੰ ਇਨ੍ਹਾਂ ਨੂੰ ਕਲੈਰਿਟੀ ਸੱਤ ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ ਆ ਸਹਿਮਤੀ ਹੈ ਬਾਪੂ ਜੀ ਅੱਜ ਤੇਨੇ ਆਪਣੇ ਸਾਹਮਣੇ ਖੜੇ ਨੇ ਬਾਕੀ ਬੰਦੇ ਛੱਡੇ ਜਾ ਚੁੱਕੇ ਨੇ ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿ ਦਿੱ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੌਂਟ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂ ਜੇ ਤਾਂ ਹੋਇਆ ਨੇੜੇ ਤਾਂ ਉਹਨਾਂ ਚੇਰੇ ਆਪਾਂ ਬੈਠਾਂਗੇ ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦੇਾਂਗੇ ਪਰ ਰਵਾਂਗੇ ਕਲੀਅਰ ਸਭ ਨੂੰ ਮਨਜ਼ੂਰ ਆ ਤੁਹਾਨੂੰ ਮਨਜ਼ੂਰ ਆ ਸਭ ਨੂੰ ਹੋ ਜਾਂਦਾ ਸੋ ਮਗਰ ਲੇ ਕੁਛ ਹੋਰ ਕਹੀ ਜਾਂਦੇ ਭਾਈ ਨੂੰ ਲੱਗਦੇ ਆ ਪੰਜ ਮਹੀਨੇ ਇੰਨੇ ਕਰਾ ਰਹੇ ਹਾਂ ਆਪਣੀ ਇਹ ਗੱਲ ਕਲੀਅਰ ਹੈ ਕਿ ਹੋਈਆਂ ਹੁਣੇ ਸਾਰੀਆਂ ਗੱਲਾਂ ਜੋ ਹੋਈਆਂ ਨੇ ਅਸੀਂ ਆਪ ਦੇ ਵੱਲੋਂ ਐਡੀਸੀ ਸਾਹਿਬ ਨੂੰ ਤੇ ਸਾਰੇ ਪੁਲਿਸ ਅਫਸਰ ਇੱਕ ਆਪ ਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ باوجود ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਵੀ ਕਹਾਤੀ ਕਿ ਲੱਕੇ ਲੋਕ ਅਸੀਂ ਇਨਾਂ ਦੀ ਜ਼ੁਬਾਨ ਤੇ মিডিਏ ਸਾਹਮਣੇ ਜੋ ਕਮਿਟਮੈਂਟ ਕੀਤੀ ਆ ਉਹਦੇ ਤੇ ਇਤਬਾਰ ਕਰ ਰਹੇ ਆ ਉਹਨੂੰ ਨਿਭਾਏ ਹੋ ਜੀ ਐਡੀਸੀ ਸਾਹਿਬ ਜੋ ਤੁਸੀਂ ਕਹੂਗੇ ਹੋਣਾ ਚਾਹੀਦਾ ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ ਜਿਹਨਾਂ ਦਾ ਬਲਾਊਜ਼ਰ ਨਹੀਂ ਲੈਂਦੀ ਲਾਉ ਬੋਲੂ ਲੋਕਾਂ ਦੀ ਕਮਿਟਮੈਂਟਾਂ ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹਟ ਜਾਂਦਾ ਫਿਰ ਪ੍ਰਪੰਧਾਂ ਨੂੰ ਵੀ ਕਹਿਣਾ ਪੈਂਦਾ ਬਦੇ ਨੁਕੀਸ਼ਾ ਸਾਹਮਣਾ ਕਰਨਾ ਪੈਂਦਾ ਇਸ ਕਰਕੇ ਅਸੀਂ ਕਹਿੰਦੇ ਆ ਕਿ ਜੋ ਵੀ ਕਮਿਟਮੈਂਟ ਕਰੋ ਉਹਨੂੰ ਪੂਰਾ ਕਰੋ ਤੇ ਇਹਦੇ ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਦੀ ਵੀ ਵਿਸ਼ਵਾਸ ਜੁਬਾਰ ਰਹੂਗਾ ਜੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਇਹ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਅਵਿਸ਼ਵਾਸਨ ਦੇ ਦਿੱਤਾ ਤੇ ਮੁਰਕਿਓ ਤੇ ਫੁਕਰੇ ਨਾਲਸਰੇ ਦੋ ਦੇ ਨਾਲ ਤੁਹਾਡੀ ਵੀ ਜਿਹੜੀ ਵਿਸ਼ਵਾਸਯੋਗਤਾ ਤੇ ਬੜਾ ਹਰਕ ਪੈਂਦਾ ਇਸ ਕਰਕੇ ਬਾਕੀ ਜਿਹੜਾ ਅੱਜ ਉਸ ਪ੍ਰਸ਼ਾਸਨ ਨੇ ਜੋ ਲੋਕਾਂ ਨਾਲ ਧੱਕਾ ਕੀਤਾ ਉਹ ਜਦੋਂ ਸਾਨੂੰ ਨਿਨ੍ਹਾ ਨਿਤ ਕੀਤਾ ਗਿਆ ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਨਾਲ ਵੀ ਬੜਾ ਜ਼ੁਰਮਿਆਰ ਕੀਤਾ ਗਿਆ ਤੇ ਉਹਨਾਂ ਨੂੰ 11 ਤੱਕ ਕੱਢਿਆ ਗਿਆ ਉਹਦੇ ਧੀਵੀਆਂ ਵੀ ਸੀ ਕਰੀਆਂ ਜਿਸ ਕਰਕੇ ਮੇਰੇ ਖਿਆਲ ਹੈ ਕਿ ਇਹ ਇਹ ਲੋਕਾਂ ਦੀ ਮੁਰੱਫਤਾਂ ਦੀ ਪਹਲਾਈ ਵਾਸਤੇ ਇਹ ਲੋਕ ਖੜੇ ਹੋਏ ਜਿਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹ ਹੁਜੇ ਹਾਲਾਤਾਂ ਪੈਦਾ ਕਰਦੇ ਇਹ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਕੋ ਗੰਦੇ ਨਾਲੇ ਚ ਪਾਣੀ ਪਾਉਣ ਦੀ ਪਹੁੰਚ ਧਰਤੀ ਚ ਪਾਉਣਾ ਸ਼ੁਰੂ ਕਰਦੇ ਨੇ ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਓ ਇਹ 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 ਸਾਰੀਆਂ ਚੀਜ਼ਾਂ ਜਿਵੇਂ